ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਅੱਜ ਆਪਾਂ ਕਰਨ ਲੱਗੇ ਜੀ ਨਿਊ ਬਲੌਗ ਸਟਾਰਟ। ਮੈਂ ਕਿਹਾ ਚਲੋ ਦਰਸ਼ਕਾਂ ਨਾਲ ਗੱਲਬਾਤ ਸਾਂਝੀ ਕੀਤੀ ਜਾਵੇ ਜੀ। ਮੌਸਮ ਖਰਾਬ ਹੈ ਅੱਜ ਵੀ, ਕਿਉਂਕਿ ਮਿਸਤਰੀ ਲੱਗੇ ਹੋਏ ਸੀਗੇ ਘਰੇ। ਤੇ ਆਓ ਤੁਹਾਨੂੰ ਦਿਖਾਉਨੇ ਆ ਕਿ ਆਪਾਂ ਜਿਹੜੀ ਨਹਾਉਣ ਖਾਨੇ ਦੀ ਕੰਧ ਸੀਗੀ, ਇੰਨੀ ਚੱਕਤੀ ਆ, ਪੂਰੇ ਇਸ ਨੂੰ ਲੈਵਲ ਤੇ ਕਰਤਾ ਹੈਗਾ। ਬਸ ਇੱਥੇ ਆਪਾਂ ਹੁਣ ਛੱਤ ਲਾਵਾਂਗੇ। ਇੱਧਰ ਦੇਖੋ, ਇੱਥੇ ਮਿਸਤਰੀ ਹੈ ਜੀ, ਛੱਤ ਲਾਉਣਗੇ। ਤੇ ਆਹ ਦੇਖੋ ਜੀ, ਦੁਰਮਟ ਨਾਲ ਕੁੱਟਣਗੇ ਹੁਣ ਇਸ ਨੂੰ। ਥੱਲੇ ਆਪਾਂ ਮਤਲਬ ਫਰਸ਼ ਬੰਨ੍ਹਣਾ ਹੈ ਨਾ, ਇਸ ਲਈ ਰੋੜੇ ਰਾੜੇ ਕੁੱਟਣਗੇ। ਤੇ ਇੱਥੇ ਪਹਿਲਾਂ ਨੀਂਹ ਭਰ ਕੇ ਅਸੀਂ ਛੱਡੀ ਹੋਈ ਸੀਗੀ ਜੀ। ਇੱਥੇ ਪੜਛੱਤੀ ਛੱਡਣੀ ਹੈਗੀ ਆ ਉਸ ਜਗ੍ਹਾ ਤੇ ਐਵੇਂ, ਕਿਉਂਕਿ ਮਸ਼ੀਨ ਮਸ਼ੂਨ ਜਿਹੜੀ ਕੱਪੜੇ ਧੋਣ ਵਾਲੀ ਹੈ, ਉਹ ਰੱਖੀ ਜਾਂਦੀ ਹੁੰਦੀ ਆ। ਇੱਧਰ ਦੇਖੋ, ਇੱਥੇ ਆਪਾਂ ਇਸ ਤਰੀਕੇ ਦੀ ਪੜਛੱਤੀ ਰੱਖਾਂਗੇ ਜੀ। ਦੇਖੋ, ਤੇ ਮੌਸਮ ਬਹੁਤ ਜ਼ਿਆਦਾ ਮਤਲਬ ਖਰਾਬ ਹੈ। ਤੇ ਕੱਲ੍ਹ ਜਦੋਂ ਮਿਸਤਰੀ ਸ਼ਾਮਾਂ ਨੂੰ ਹਟੇ ਆ, ਉਦੋਂ ਮੀਂਹ ਪੈਣ ਲੱਗ ਗਿਆ ਸੀਗਾ, ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਹਾਂ, ਇੱਟਾਂ ਪਈਆਂ ਜੀ ਆਪਣੇ। ਤੇ ਆ ਇੱਧਰ ਜਿਹੜਾ ਗੁਰੂਆਂ ਪੀਰਾਂ ਦਾ ਮੰਦਰ ਸੀਗਾ, ਅੱਜ ਇਹਦੀ ਵੀ ਛੱਤ ਲੱਗ ਜਾਣੀ ਹੈ ਜੀ ਵਧੀਆ। ਤੇ ਆਹ ਟੇਲਾਂ ਲੈ ਆਂਦੀਆਂ ਸੀਗੀਆਂ ਜੀ ਨਹਾਉਣ ਖਾਨੇ ਦੀ ਛੱਤ ਵਾਸਤੇ। ਬੱਚੇ ਜਾ ਰਹੇ ਨੇ ਜੀ ਹੁਣ ਸਕੂਲ। ਤੇ ਇੱਧਰ ਦੇਖੋ, ਬੇਟੀ ਖੜੀ ਹੈ ਤਿਆਰ ਹੋ ਰਹੀ। ਕਿਵੇਂ ਪ੍ਰੀਤ, ਠੀਕ ਆ? ਤੇ ਅੱਜ ਤਾਂ ਪੁੱਤ ਬਾਹਲਾ ਖਲਿਆਰਾ ਖਿਲਰਿਆ ਪਿਆ ਆਪਣੇ ਦਾ ਘਰ ਦਾ ਹੀ, ਮੌਸਮ ਦਾ ਕਰਕੇ, ਮੀਂਹ ਦਾ ਕਰਕੇ। ਗਾਈਜ਼, ਇੰਨਾ ਜ਼ਿਆਦਾ ਮਤਲਬ ਖਲਿਆਰਾ ਪੈ ਗਿਆ ਕੱਲ੍ਹ, ਕਿਉਂਕਿ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਪੂਰਾ ਦਿਨ ਨਹੀਂ ਟਿਕ ਕੇ ਦੇਖਦੇ ਅਸੀਂ, ਉਹ ਕਰ ਲਿਆ, ਆਹ ਕਰ ਲਿਆ, ਕਿਉਂਕਿ ਮਿਸਤਰੀ ਲਾ ਰੱਖਿਆ ਨਾ ਇਸ ਕਰਕੇ। ਤੇ ਆਹ ਜਿਹੜੀ ਸਾਡੀ ਮਰਕਰੀ ਹੈ, ਉਹ ਪਈ ਹੈ, ਉਹਦਾ ਅਸੀਂ ਚਾਨਣ ਕਰਦੇ ਹੁੰਦੇ ਆ ਨਾ। ਤੇ ਇਹ ਰਾਤ ਫਟਾਫਟ ਲਾਹੀਆਂ ਜੀ, ਕਿਉਂਕਿ ਮੀਂਹ ਆ ਗਿਆ ਸੀ ਪਹਿਲਾਂ, ਇੱਕ ਮਰਕਰੀ ਸਾਡੀ ਖਰਾਬ ਹੋ ਗਈ, ਤੇ ਤਾਂ ਕਰਕੇ ਇਹਨੂੰ ਫਟਾਫਟ ਪਹਿਲਾਂ ਇਹਨੂੰ ਲਾਹੀ ਆ। ਤੇ ਆਹ ਆਪਾਂ ਇੱਧਰ ਜਿਹੜਾ ਸੀਮੈਂਟ ਬੱਜਰੀ ਉਹ ਢੱਕਤਾ ਸੀਗਾ।
ਤਰਪਾਲ ਦੇਤੀ ਸੀਗੀ ਜੀ ਵੱਡੀ। ਦੇਖੋ ਜੀ, ਇਸ 'ਚ ਮੀਂਹ ਦਾ ਪਾਣੀ ਨਾ ਪਿਆ ਹੋਇਆ ਤਾਂ। ਆਹ ਦੇਖੋ, ਉਹ ਪੰਨੇ ਤੇ ਪਾਣੀ ਖੜਾ ਹੈ ਜੀ। ਤੇ ਆਹ ਜਿਹੜਾ ਪੰਨਾ ਹੈ, ਇਹ ਉੱਤੇ ਦੇਤਾ ਸੀਗਾ ਜੀ। ਗਰਮੀ ਹਜੇ ਬਹੁਤ ਜ਼ਿਆਦਾ ਤੇ ਬੱਦਲ ਗਰਜੀ ਜਾਂਦੇ ਆ। ਕੋਈ ਹਾਲ ਨਹੀਂਗਾ ਜੀ, ਬਹੁਤ ਬੁਰਾ ਹਾਲ ਕਰਤਾ ਮੀਂਹ ਨੇ, ਇਸ ਤਰੀਕੇ ਦਾ ਘਰ ਦਾ ਹਾਲ ਕਰਤਾ ਜੀ। ਕੁਛ ਤਾਂ ਮਿਸਤਰੀ ਲਾ ਰੱਖਿਆ ਸੀ, ਤਾਂ ਕਰਕੇ ਤੁਹਾਨੂੰ ਪਤਾ ਵੀ ਹਾਲ ਇਹੋ ਜਿਹਾ ਹੀ ਹੋ ਜਾਂਦਾ। ਤੇ ਚੌਂਤਰੇ ਦੀ ਬੋਕਰ ਮੈਂ ਕੱਢ ਲਈ ਸੀਗੀ ਜੀ। ਤੇ ਇੱਥੇ ਆ ਦੇਖੋ, ਮੈਂ ਬੋਕਰ ਛੱਡ ਰੱਖੀ ਹੈ, ਇੱਥੋਂ ਹੁਣ ਬੋਕਰ ਕੱਢਾਂਗੇ, ਕਿਉਂਕਿ ਬੋਕਰ ਹੈ ਜਿਹੜੀ ਨਿਕਲ ਨਹੀਂ ਰਹੀ ਸਵਾਰ ਕੇ। ਤਿਆਰ ਹੋਈ ਹੈ ਪੁੱਤ। ਜਿਹੜੇ ਬੂਟ ਹੁੰਦੇ ਨਾ, ਹਮੇਸ਼ਾ ਹੀ ਝੜਕਾ ਕੇ ਫੇਰ ਪਾਇਆ ਕਰੋ, ਕਈ ਵਾਰੀ ਨਾ ਇਹਨਾਂ 'ਚ ਸੱਪ ਸੁੱਪ ਵੜ ਜਾਂਦਾ। ਤੇ ਇੱਧਰ ਦੇਖੋ ਜੀ, ਬੇਟਾ ਤਿਆਰ ਹੋਈ ਜਾਂਦਾ ਹੈ, ਬੂਟ ਸਾਫ਼ ਕਰੀ ਜਾਂਦਾ ਹੈਗਾ। ਤੇ ਤਾਂ ਮੂੰਹ ਕਰੀ। ਇਹ ਮੈਨੂੰ ਕਈ ਵਾਰੀ ਕਹਿੰਦੇ ਹੁੰਦੇ, ਮੰਮੀ ਮੈਂ ਸੋਹਣਾ ਲੱਗਦਾ। ਮਾਵਾਂ ਨੂੰ ਪੁੱਤ ਸੋਹਣੇ ਲੱਗਦੇ ਹੁੰਦੇ ਆ ਜੀ। ਤੇ ਮੈਨੂੰ ਮੇਰਾ ਪੁੱਤ ਬਹੁਤ ਸੋਹਣਾ ਲੱਗਦਾ ਹੈਗਾ। ਹੈ ਸਾਂਵਲੇ ਰੰਗ ਦਾ ਹੀ, ਪਰ ਮੇਰਾ ਪੁੱਤ ਮੈਨੂੰ ਸੋਹਣਾ ਹੀ ਲੱਗਦਾ ਹੈਗਾ। ਦੇਖੋ ਮੇਰੀ ਬੁਗੜੀ। ਤੇ ਬੱਚੇ ਹੁਣ ਜਾਣਗੇ ਜੀ ਸਕੂਲ, ਤੇ ਆਪਾਂ ਉਸ ਤੋਂ ਬਾਅਦ ਜਿਹੜਾ ਕੰਮਕਾਰ ਹੈ ਘਰ ਦਾ ਸਾਂਭਾ ਸਾਂਭੀ ਕਰਾਂਗੇ। ਬੁਰਾ ਹਾਲ ਹੋਇਆ ਪਿਆ ਜੀ ਕੰਮ ਕਰ ਕਰਕੇ। ਚਲੋ, ਇੰਨਾ ਵੀ ਕੰਮ ਜਿਹੜਾ ਨਿਬੇੜਨ ਵਾਲਾ ਨਿਬੜ ਜੂਗਾ ਜੀ। ਅੱਜ ਨਹੀਂ ਸਵੇਰੇ ਆਪਣੇ ਜਿਹੜਾ ਘਰੋਂ ਮਿਸਤਰੀ ਵਾਲਾ ਕੰਮ ਕੰਪਲੀਟ ਹੋ ਜੂਗਾ ਜੀ। ਕੰਧਾਂ ਕੁੰਧਾਂ ਜਿਹੜੀਆਂ ਮਾੜੀਆਂ ਮੋਟੀਆਂ ਇੱਟਾਂ ਉੱਟਾਂ ਡਿੱਗੀਆਂ ਹੈਗੀਆਂ, ਤੇ ਇਸ ਕੰਧ ਨੂੰ ਆਪਾਂ, ਜਿਹੜੀ ਕਮਰੇ ਦੀ ਕੰਧ ਹੈ, ਇਸ ਨੂੰ ਆਪਾਂ ਸੀਮੈਂਟ ਰਫੂ ਫੇਰਨਾ ਜੀ। ਤੇ ਪਰਲੀ ਸਾਈਡ ਤਾਂ ਆਪਾਂ ਘਰ ਦੇ ਕੱਲ੍ਹ ਰਫੂ ਕੁਛ ਤਾਂ ਫੇਰਤਾ ਸੀਗਾ, ਕੁਛ ਰਹਿ ਗਿਆ ਸੀਗਾ। ਤੇ ਆਹ ਕੰਧ ਪਰਲੇ ਘਰ ਦੀ ਆ, ਆਹ ਕੰਧ ਆਪਣੀ ਹੈ ਜੀ, ਆਪਣੇ ਕਮਰੇ ਦੀ ਕੰਧ ਹੈ। ਹੋਰ ਦੱਸੋ ਜੀ, ਠੀਕ ਹੋ? ਹਾਂਜੀ, ਰੈਡੀ ਹੋ ਗਏ? ਇੰਨੀ ਖੁਸ਼ਬੂ, ਮਤਲਬ ਸੈਂਟ ਲਾਇਆ। ਹੈਲੋ ਗਾਇਜ਼, ਹੁਣ ਆਪਣਾ ਕੀ ਰਹਿ ਗਿਆ? ਤਿਆਰ ਹੋ ਗਿਆ, ਫੇਰ ਵੀ ਦੂਹਰੀ ਵਾਰ ਮੈਨੂੰ ਲੱਗਦੀ ਮੂੰਹ ਧੋਂਦਾ। ਚਿੱਕੜ ਨਾ ਕਰ ਪੁੱਤ, ਚਿੱਕੜ ਤਾਂ ਅੱਗੇ ਬਹੁਤ ਜ਼ਿਆਦਾ ਹੋਇਆ ਪਿਆ। ਹੋਰ ਜੀ, ਹੁਣ ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਹਾਂਜੀ, ਬੋਲੋ।
ਸਕੂਲ ਜਾਣਾ ਬਹੁਤ ਔਖਾ ਲੱਗਦਾ। ਜਗਮੀਤ, ਸਕੂਲ ਜਾਣਾ ਕਿੰਨਾ ਕੁ ਔਖਾ ਲੱਗਦਾ?
ਸੌਖਾ ਹੀ ਹੈ।
ਸੌਖਾ ਹੀ ਹੈ। ਬੱਚੇ ਕਹਿੰਦੇ ਆ ਘਰਾਂ ਦੇ ਕੰਮਾਂ ਤੋਂ ਤਾਂ ਸੌਖਾ ਹੀ ਹੈ। ਸਹੀ ਗੱਲ ਹੈ ਜੀ, ਨਹਾ ਧੋ ਲੈਣਾ, ਉੱਥੇ ਵਧੀਆ ਬਹਿ ਜਾਣਾ ਜਾ ਕੇ, ਹੈ ਨਾ। ਤੇ ਚਲੋ ਠੀਕ ਹੈ ਜੀ, ਪੜ੍ਹਾਈਆਂ ਬਿਨਾਂ ਵੀ ਕੁਛ ਨਹੀਂ ਗਾ। ਹੁਣ ਆਪਾਂ ਘਰ ਦਾ ਕੰਮ ਹੈ ਜਿਹੜਾ ਸਟਾਰਟ ਕਰਾਂਗੇ ਜੀ। ਬਹੁਤ ਉਥਲ ਪੁਥਲ ਮੱਚੀ ਪਈ ਹੈ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕਿ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੁਸੀਂ, ਤੇ ਅੱਗੇ ਵੀ ਆਪਣਾ ਪਿਆਰ ਹੈ ਜਿਹੜਾ ਬਣਾਈ ਰੱਖਿਓ। ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਜੀ, ਬਹੁਤ ਸਾਰੀਆਂ ਉਮੀਦਾਂ, ਕਿਉਂਕਿ ਜਦੋਂ ਕਿਸੇ ਦੀ ਉਮੀਦ ਪੂਰੀ ਹੁੰਦੀ ਆ ਨਾ, ਉਦੋਂ ਉਸੇ ਬੰਦੇ ਨੂੰ ਪਤਾ ਹੁੰਦਾ ਹੈ ਵੀ ਉਹ ਬੰਦਾ ਕਿੰਨਾ ਖੁਸ਼ ਹੁੰਦਾ, ਕਿੰਨਾ ਨਹੀਂ। ਕਿੱਥੇ ਟਾਈਮ 7:20 ਹੋ ਗਿਆ ਇਸ ਟਾਈਮ, 7:20 ਹੋ ਗਿਆ, ਹਜੇ ਟਾਈਮ ਪਿਆ। ਹੌਲੀ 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 ਤਿਆਰ ਹੋ ਜਾਓ। 7:35 ਤੇ ਤੁਰਨਾ। 20 ਹੋਏ ਆ, ਹਜੇ 15 ਮਿੰਟ ਪਏ ਆ, ਸੌਰੀ 15 ਮਿੰਟ ਹੀ ਪਏ ਆ, 10, ਹਾਂ 10 ਮਿੰਟ ਪਏ ਆ। ਤੇ ਮੈਂ ਬਹੁਤ ਖੁਸ਼ ਹਾਂ ਜੀ ਕਿ ਮੇਰੀ ਵੀਡੀਓ ਇੰਨੀ ਪਸੰਦ ਕੀਤੀ ਜਾ ਰਹੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਅਸੀਂ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ। ਤੇ ਹੁਣ ਜਿਹੜਾ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਮਿਸਤਰੀ ਆਉਣ ਦਾ ਟਾਈਮ ਵੀ ਹੋ ਗਿਆ, ਘਰ ਦੇ ਕੰਮ ਵੀ ਬਹੁਤ ਸਾਰੇ ਪਏ ਆ ਕਰਨੇ ਆ। ਤੇ ਚਲੋ ਸੋਚਿਆ ਕਿ ਨਿਊ ਬਲੌਗ ਬਣਾਇਆ ਜਾਵੇ, ਕਿਉਂਕਿ ਬਾਅਦ 'ਚ ਟਾਈਮ ਨਹੀਂ ਲੱਗਦਾ ਜੀ, ਇੰਨੀ ਉਲਝਣ ਹੋ ਜਾਂਦੀ ਹੈ ਘਰਾਂ ਦੇ ਕੰਮਾਂ ਦੇ ਵਿੱਚ, ਨਹੀਂ ਟਾਈਮ ਲੱਗਦਾ ਗਾ। ਸੋ ਇਜਾਜ਼ਤ ਦਿਓ ਜੀ ਮੈਨੂੰ, ਧੰਨਵਾਦ, ਸਤਿ ਸ਼੍ਰੀ ਅਕਾਲ।